Sorry ass DJ. Sorry ass DJ.
ਅੱਜ ਸਰਦਾਰ ਦਿਲਬਾਗ ਸਿੰਘ ਜੀ ਨੇ BEEO ਵਜੋਂ ਵੇਰਕਾ ਬਲਾਕ ਵਿੱਚ ਆਪਣਾ ਅਹੁਦਾ ਸੰਭਾਲਿਆ। ਇਸ ਮੌਕੇ ਸਵਾਗਤਕਰਤਾ ਦੇ ਵਿੱਚ ਸਰਦਾਰ ਮਨਜੀਤ ਸਿੰਘ ਜੀ ਵਿਰਕ, ਸਰਦਾਰ ਕੁਲਜੀਤ ਸਿੰਘ ਜੀ ਵੇਰਕਾ, ਸਰਦਾਰ ਗੁਰਪ੍ਰੀਤ ਸਿੰਘ ਜੀ ਪੱਟੀ, ਸਰਦਾਰ ਸੁਖਰਾਜ ਸਿੰਘ ਮਾਹਲ, ਸਰਦਾਰ ਹਰਵਿੰਦਰ ਰਾਣਾ ਪੱਤਰਕਾਰ, ਸ਼੍ਰੀ ਦਿਨੇਸ਼ ਭੱਲਾ ਜੀ, ਸਰਦਾਰ ਵਰਿੰਦਰ ਸਿੰਘ ਅਤੇ ਵਿੱਚ ਸਰਦਾਰ ਮਨਜੀਤ ਸਿੰਘ ਜੀ ਵਿਰਕ, ਸਰਦਾਰ ਕੁਲਜੀਤ ਸਿੰਘ ਜੀ ਵੇਰਕਾ, ਸਰਦਾਰ ਗੁਰਪ੍ਰੀਤ ਸਿੰਘ ਜੀ ਪੱਟੀ, ਸਰਦਾਰ ਸੁਖਰਾਜ ਸਿੰਘ ਮਾਹਲ, ਸਰਦਾਰ ਹਰਵਿੰਦਰ ਰਾਣਾ ਪੱਤਰਕਾਰ, ਸ਼੍ਰੀ ਦਿਨੇਸ਼ ਭੱਲਾ ਜੀ, ਸਰਦਾਰ ਵਰਿੰਦਰ ਸਿੰਘ ਅਤੇ ਹੋਰ ਬਹੁਤ ਸਾਰੇ ਵੇਰਕਾ ਸਕੂਲ ਦੇ ਸਮੂਹ CHT ਅਤੇ HT ਸਾਹਿਬਾਨ ਹਾਜ਼ਰ ਸਨ। ਦੱਸ ਦਈਏ ਕਿ ਸਰਦਾਰ ਦਿਲਬਾਗ ਸਿੰਘ ਜੀ ਬਤੌਰ ਬਲਾਕ ਐਲੀਮੈਂਟਰੀ ਐਜੂਕੇਸ਼ਨ ਅਫਸਰ ਵਜੋਂ ਆਪਣੀਆਂ ਸੇਵਾਵਾਂ ਅੰਮ੍ਰਿਤਸਰ-4 ਅਤੇ ਮਜੀਠਾ-1 ਬਲਾਕ ਦੇ ਵਿੱਚ ਪਹਿਲਾਂ ਹੀ ਦੇ ਰਹੇ ਹਨ। ਉਹਨਾਂ ਦੀਆਂ ਵਧੀਆ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਸਿੱਖਿਆ ਵਿਭਾਗ ਵੱਲੋਂ ਉਹਨਾਂ ਨੂੰ ਵੇਰਕਾ ਬਲਾਕ ਦਾ ਚਾਰਜ ਵੀ ਦਿੱਤਾ ਗਿਆ। ਇਸ ਮੌਕੇ ਸਰਦਾਰ ਦਿਲਬਾਗ ਸਿੰਘ ਨੇ ਆਖਿਆ ਕਿ ਉਹ ਆਪਣੀਆਂ ਵਧੀਆ ਸੇਵਾਵਾਂ ਵੇਰਕਾ ਬਲਾਕ ਦੇ ਵਿੱਚ ਵੀ ਇਸੇ ਤਰ੍ਹਾਂ ਜਾਰੀ ਰੱਖਣਗੇ ਅਤੇ ਪੂਰੀ ਮਿਹਨਤ ਦੇ ਨਾਲ ਅਤੇ ਸ਼ਿੱਦਤ ਦੇ ਨਾਲ ਪ੍ਰਾਇਮਰੀ ਸਕੂਲਾਂ ਦੇ ਵਿੱਚ ਸੁਧਾਰ ਕਰਨਗੇ। ਦੱਸ ਦਈਏ ਕਿ ਸਰਦਾਰ ਦਿਲਬਾਗ ਸਿੰਘ ਜੀ ਬਤੌਰ SCBC ਅਧਿਆਪਕ ਯੂਨੀਅਨ ਵਿੱਚ ਪੰਜਾਬ ਸਕੱਤਰ ਵਜੋਂ ਆਪਣੀਆਂ ਸੇਵਾਵਾਂ ਬਾਖੂਬੀ ਦੇ ਰਹੇ ਹਨ।